ਸਰੀਰ ਦੇ ਵਿੱਚ ਆ ਬਿਮਾਰੀ ਆਮ ਜਿਹੀ ਗੱਲ ਹੈ। ਇਹ ਬਿਮਾਰੀ ਕੱਲੀਆਂ ਔਰਤਾਂ ਨਹੀਂ, ਮਰਦਾਂ, ਬੱਚਿਆਂ ਸਭ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਸਰੀਰ ਦੇ ਵਿੱਚ ਪੱਥਰੀ ਦੀ ਸਮੱਸਿਆ ਅੱਜ ਕੱਲ੍ਹ ਆਮ ਜਿਹੀ ਗੱਲ ਬਣ ਗਈ। ਅਜਿਹੀ ਸਥਿਤੀ ਦੇ ਵਿੱਚ ਲੋਕ ਕੁਦਰਤੀ ਤੌਰ ਤੇ ਉਪਲਬਧ ਜੜੀ ਬੂਟਿਆਂ ਦੀ ਵਰਤੋਂ ਕਰਕੇ ਆਪਰੇਸ਼ਨ ਤੋਂ ਬਚ ਸਕਦੇ ਨੇ। ਆਯੁਰਵੇਦ ਦੇ ਵਿੱਚ ਪੱਥਰੀ ਦੀ ਸਮੱਸਿਆ ਨੂੰ ਦੂਰ ਕਰਨ ਦੇ ਵਿੱਚ ਪੱਥਰ ਚੱਟ ਦੇ ਪੱਤਿਆਂ ਦਾ ਖਾਸ ਮਹੱਤਵ ਹੈ। ਇਸ ਸੰਬੰਧੀ ਆਯੁਰਵੈਦਿਕ vaid ਡਾਕਟਰ ਪ੍ਰਭਾਤ ਕੁਮਾਰ ਨੇ ਇਸ ਦੀ ਵਰਤੋਂ ਕਰਨ ਦੇ ਬਿਹਤਰ ਤਰੀਕਿਆਂ ਬਾਰੇ ਜਾਣਕਾਰੀ ਨਿੱਜੀ ਚੈਨਲ ਤੇ ਸਾਂਝੀ ਕੀਤੀ। ਡਾਕਟਰ ਦੇ ਮੁਤਾਬਿਕ ਉਹਨਾਂ ਦੱਸਿਆ ਕਿ ਆਯੁਰਵੇਦੀ ਦਵਾਈ ਦੇ ਵਿੱਚ ਪੱਥਰ ਚੱਟਾ ਨੂੰ ਪਾਸ਼ਣ ਭੇਦ ਵੀ ਕਿਹਾ ਜਾਂਦਾ ਹੈ, ਜਿਸ ਦਾ ਅਰਥ ਹੈ ਜੋ ਪੱਥਰਾਂ ਨੂੰ ਵਿੰਨ੍ਹ ਕੇ ਰੱਖਦਾ ਹੈ। ਇਹ ਜ਼ੀਰੋ ਪੁਆਇੰਟ ਪੰਜ ਮਿਲੀਲੀਟਰ ਤੋਂ ਦੋ ਪੁਆਇੰਟ ਪੰਜ ਮਿਲੀਲੀਟਰ ਤੱਕ ਦੀ ਪੱਥਰੀ ਨੂੰ ਆਸਾਨੀ ਨਾਲ ਪਿਘਲਾ ਦਿੰਦਾ ਤੇ ਉਹਨਾਂ ਨੂੰ ਸਰੀਰ ਤੋਂ ਬਾਹਰ ਕੱਢਣ ਦਿੰਦਾ ਹੈ। ਇਸ ਦੇ ਪੱਤੇ ਸਵਾਦ ਵਿੱਚ ਖੱਟੇ ਤੇ ਨਮਕੀਨ ਹੁੰਦੇ ਨੇ। ਪੱਥਰ ਚੱਟੇ ਦੇ ਪੱਤਿਆਂ ਦੀ ਵਰਤੋਂ ਪੇਟ ਤੋਂ ਜ਼ਹਿਰੀਲੇ ਪਦਾਰਥ ਨੂੰ ਬਾਹਰ ਕੱਢਣ ਲਈ ਵੀ ਕੀਤੀ ਜਾਂਦੀ ਹੈ। ਬਵਾਸੀਰ ਦੀ ਸਮੱਸਿਆ ਤੋਂ ਰਾਹਤ ਦਿਵਾਉਂਦਾ ਪੱਥਰ ਚੱਟ ਪੱਥਰੀ ਦੇ ਇਲਾਜ ਦੇ ਵਿੱਚ ਪੱਥਰ ਚੱਟ ਰਾਮਬਾਣ ਦਾ ਕੰਮ ਕਰਦਾ ਹੈ। ਬਵਾਸੀਰ ਦੀ ਸਮੱਸਿਆ ਨੂੰ ਦੂਰ ਕਰਨ ਦੇ ਵਿੱਚ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਹੈ। ਜੇਕਰ ਕੋਈ ਵਿਅਕਤੀ ਲਗਾਤਾਰ ਪੰਜ ਮਹੀਨਿਆਂ ਤੋਂ ਕਬਜ਼ ਦੀ ਸ਼ਿਕਾਇਤ ਕਰਦਾ ਤਾਂ ਉਸ ਨੂੰ ਬਵਾਸੀਰ ਹੈ। ਬਵਾਸੀਰ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਪੱਥਰ ਚੱਟ ਦੇ ਪੱਤਿਆਂ ਨੂੰ ਪੀਸ ਕੇ ਸਵੇਰੇ ਇੱਕ ਚਮਚਾ ਤੇ ਸ਼ਾਮ ਨੂੰ ਇੱਕ ਚਮਚ ਸੇਵਨ ਕਰਨਾ ਬਹੁਤ ਫਾਇਦੇਮੰਦ ਹੁੰਦਾ ਹੈ। ਇਸ ਤੋਂ ਇਲਾਵਾ ਪੱਥਰ ਚੱਟ ਦੀਆਂ ਚਾਰ ਪੰਜ ਪੱਤੀਆਂ ਲੈ ਕੇ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਗਿਲਾਸ ਪਾਣੀ ਵਿੱਚ ਚੰਗੀ ਤਰ੍ਹਾਂ ਉਬਾਲ ਕੇ ਦਾ ਰਸ ਸਵੇਰੇ ਸ਼ਾਮ ਪੀਣਾ ਚਾਹੀਦਾ ਹੈ। ਇਸ ਦੇ ਨਾਲ ਜੇਕਰ ਬਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਪੱਥਰੀ ਦੀ ਸਮੱਸਿਆ ਤਾਂ ਉਹਨਾਂ ਨੂੰ ਦੋ ਚਮਚ ਪੱਥਰ ਚੱਟੇ ਦਾ ਰਸ ਸਵੇਰੇ ਅਤੇ ਦੋ ਸ਼ਾਮ ਨੂੰ ਦੇਣੇ ਚਾਹੀਦੇ ਨੇ। ਇਸ ਨਾਲ ਕਾਫੀ ਰਾਹਤ ਮਿਲੇਗੀ। Haqeeqat Tv Punjabi ਲਈ ਬਿਊਰੋ ਰਿਪੋਰਟ।